ਨਹੀਂ ਸਰ, ਰਹਿ ਗਿਆ ਦੋ ਹਜ਼ਾਰ ਲੀਟਰ ਰਹਿ ਗਿਆ ਬਸ। ਹਾਂਜੀ, ਥੋੜੀ ਬਹੁਤ ਰਹਿ ਗਿਆ।
ਪਾਸੇ ਵੇਖੇ ਸੀ ਹੋਰ ਬਾਕੀ ਪੰਪਾਂ ਦਾ ਵੀ ਹਾਲ।
ਬਾਕੀ ਪੰਪਾਂ ਦਾ ਮੁੱਕ ਗਿਆ ਬਾਈ ਤੇਲ, ਸਾਰੇ ਪੰਪਾਂ ਦਾ ਬੁਰਾ ਹਾਲ ਹੈ। ਉਰੇ ਵੀ ਦੋ ਸੌ ਕਾ ਪਾ ਰਹੇ ਹੈ, ਦੁਬਾਰਾ ਫੇਰ ਮੈਨੂੰ ਦੋ ਘੰਟੇ ਖੜੇ ਹੋ।
ਤੇ ਲੱਗਦਾ ਵਾਰੀ ਆ ਜਾਊਗੀ?
ਲੱਗਦਾ ਤੇ ਹੈ ਵਾਰੀ ਆ ਜੂਗੀ।
ਕਦੋਂ ਦੇ ਖੜੇ ਹੋ?
ਘੱਟੋ ਘੱਟ ਅੱਧਾ ਘੰਟਾ ਹੋ ਗਿਆ ਜੀ।
ਕਿੰਨਾ ਕੁ ਤੇਲ ਆ ਗੱਡੀ 'ਚ?
ਗੱਡੀ 'ਚ ਤੇਲ ਖਾਲੀ ਹੋਈ ਪਈ।
ਉਹ ਜ਼ਰੂਰੀ ਚੀਜ਼ ਹੈਗੀ ਹੈ।
सर, अब जरूरी तो है। अब देख लो, ये एक घंटा खड़े हो गया है लाइन में। अब बताओ क्या कर सकते हैं।
PunjabiLinesTV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਅਮਿਤ ਕੁਮਾਰ। ਤਾਂ ਸਵੇਰ ਦੀਆਂ ਖਬਰਾਂ ਦੇ ਵਿੱਚ ਤੁਸੀਂ ਪੜ੍ਹਿਆ ਹੋਊਗਾ ਕਿ PetrolDiesel ਦੀ ਕਮੀ ਹੋਣੀ ਸ਼ੁਰੂ ਹੋ ਗਈ ਹੈ, ਕਿਉਂਕਿ ਟਰਾਂਸਪੋਰਟਰਾਂ ਦੀ ਤੇ ਬਾਕੀ ਜਿਹੜੇ ਤੇਲ ਟੈਂਕਰ ਚਾਲਕ ਨੇ ਉਹਨਾਂ ਦੀ ਹੜਤਾਲ ਚੱਲ ਰਹੀ ਹੈ। ਹੜਤਾਲ ਕਿਉਂ ਚੱਲ ਰਹੀ ਹੈ? ਕਿਉਂਕਿ ਕੇਂਦਰ ਸਰਕਾਰ ਹਿੱਟ ਐਂਡ ਰਨ ਨਾਂ ਦੇ ਕਾਨੂੰਨ ਦੇ ਵਿੱਚ ਸੋਧ ਕਰ ਰਹੀ ਹੈ, ਜਿਸ ਦੇ ਵਿੱਚ ਡਰਾਈਵਰ ਨੂੰ ਸੱਤ ਲੱਖ ਦਾ ਜੁਰਮਾਨਾ ਤੇ ਦਸ ਸਾਲ ਦੀ ਸਜ਼ਾ ਦੀ ਕੈਦ ਜਿਹੜੀ ਹੈਗੀ ਹੈ ਉਹ ਐਕਸਟੈਂਡ ਕਰਨ ਦੀ ਗੱਲਬਾਤ ਕੀਤੀ ਜਾ ਰਹੀ ਹੈ ਤੇ ਉਹਦੇ ਵਿਰੋਧ ਦੇ ਵਿੱਚ ਹੜਤਾਲ ਕੀਤੀ ਗਈ ਹੈ ਤੇ ਉਸ ਦਾ ਸਿੱਧਾ ਅਸਰ ਦਿਖਾਈ ਦੇ ਰਿਹਾ ਹੈ ਸੜਕਾਂ ਦੇ ਉੱਤੇ, ਪੰਪਾਂ ਦੇ ਉੱਤੇ, ਕਿਉਂਕਿ ਲੋਕ ਜਿਹੜੇ ਨੇ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਤੇਲ ਘੱਟ ਹੋ ਰਿਹਾ। ਜੇ ਗੱਡੀਆਂ ਚੱਲਦੀਆਂ ਨੇ ਤਾਂ ਤੇਲ ਵੀ ਘੱਟ ਹੋਏਗਾ ਤੇ ਉਸ ਤੋਂ ਬਾਅਦ ਭਰਵਾਉਣਾ ਵੀ ਹੈ, ਪਰ ਪੰਪਾਂ ਤੇ ਤੇਲ ਦੀ ਸਪਲਾਈ ਨਹੀਂ ਹੋ ਰਹੀ। ਤੇ ਹੋਰ ਤੁਸੀਂ ਦੇਖ ਸਕਦੇ ਹੋ ਜ਼ਿਆਦਾਤਰ ਜਿਹੜੇ ਪੰਪ ਨੇ ਉਹ ਲਗਾਤਾਰ ਡਰਾਈ ਹੋ ਰਹੇ ਨੇ ਤੇ ਇਹ ਵੀ ਹੁਣ ਤੁਸੀਂ ਦੇਖ ਸਕਦੇ ਹੋ ਕਿ ਲੋਕ ਵੀ ਲਗਾਤਾਰ ਇਸ ਦੁਚਿੱਤੀ ਦੇ ਵਿੱਚ ਨੇ ਕਿ ਪਤਾ ਨਹੀਂ ਇਹ ਹੜਤਾਲ ਕਿੰਨਾ ਲੰਬਾ ਸਮਾਂ ਚੱਲੇਗੀ ਤੇ ਕਿਉਂ ਨਾ ਆਪਣੀਆਂ ਗੱਡੀਆਂ ਭਰਵਾ ਲਈਆਂ ਜਾਣ ਤੇਲ ਦੇ ਨਾਲ, ਪੈਟਰੋਲ ਦੇ ਨਾਲ, ਡੀਜ਼ਲ ਦੇ ਨਾਲ। ਪੂਰੇ ਪੰਜਾਬ ਦੇ ਵਿੱਚ ਛੱਤੀ ਸੌ ਤੋਂ ਵੱਧ ਜਿਹੜੇ ਪੈਟਰੋਲ ਪੰਪ ਹੈਗੇ ਨੇ, ਬਠਿੰਡਾ, Jalandhar ਅਤੇ ਨਾਲ ਹੀ ਸੰਗਰੂਰ ਤੋਂ ਇਸ ਤੇਲ ਦੀ ਸਪਲਾਈ ਹੁੰਦੀ ਹੈ, ਪਰ ਧਰਨਾ ਪ੍ਰਦਰਸ਼ਨ ਚੱਲ ਰਿਹਾ ਤੇ ਸਪਲਾਈ ਠੱਪ ਹੋਈ ਵੀ ਹੈ। ਹਾਲਾਂਕਿ ਪੈਟਰੋਲ ਪੰਪ ਵਾਲਿਆਂ ਦੇ ਵੀ ਤੇਲ ਟੈਂਕਰ ਹੁੰਦੇ ਨੇ, ਉਹਦੇ ਜ਼ਰੀਏ ਉਹ ਤੇਲ ਦੀ ਸਪਲਾਈ ਕਰਵਾ ਸਕਦੇ ਨੇ, ਪਰ ਡਰਾਈਵਰਾਂ ਦੀ ਹੜਤਾਲ ਹੈ ਕਿਉਂਕਿ ਹਿੱਟ ਐਂਡ ਰਨ ਕੇਸ ਮਾਮਲੇ ਦੇ ਵਿੱਚ ਜਿਹੜੀ ਸੋਧ ਦੀ ਗੱਲਬਾਤ ਕੀਤੀ ਜਾ ਰਹੀ ਹੈ ਉਹਦਾ ਲਗਾਤਾਰ ਵਿਰੋਧ ਕਰ ਰਹੇ ਨੇ। ਇਹ ਹਾਲ ਤੁਹਾਨੂੰ ਇੱਕ ਵਾਰ ਸਾਰਾ ਦਿਖਾਵਾਂਗੇ, ਮੰਜ਼ਰ ਤੁਹਾਨੂੰ ਇੱਕ ਵਾਰ ਸਾਰਾ ਦਿਖਾਵਾਂਗੇ। ਲੋਕ ਇਸ ਕਸ਼ਮਕਸ਼ ਦੇ ਵਿੱਚ ਨੇ ਕਿ ਪਹਿਲਾਂ ਮੇਰੀ ਵਾਰੀ, ਪਹਿਲਾਂ ਮੇਰੀ ਵਾਰੀ। ਤਾਂ ਇਹ ਲਾਈਨ ਤੁਸੀਂ ਇਸ ਵੇਲੇ ਦੇਖ ਸਕਦੇ ਹੋ। ਇੱਕ ਤਰ੍ਹਾਂ ਦਾ ਪੈਨਿਕ ਵੀ ਲੋਕਾਂ ਦੇ ਵਿੱਚ ਜ਼ਰੂਰ ਹੈ ਕਿ ਆਪਣੀਆਂ ਗੱਡੀਆਂ, ਆਪਣੇ ਵਹੀਕਲ ਭਰਵਾ ਲਏ ਜਾਣ, ਪਤਾ ਨਹੀਂ ਹੜਤਾਲ ਕਦੋਂ ਖੁੱਲਣੀ ਹੈ, ਤਾਂ ਉਹ ਮਨ ਦੇ ਵਿੱਚ ਇੱਕ ਡਰ ਜਿਹਾ ਵੀ ਬਣ ਕੇ ਬੈਠਿਆ ਹੋਇਆ ਹੈ। ਇਹ ਆਮ ਦਿਨਾਂ ਦੇ ਵਿੱਚ ਤੁਸੀਂ ਇੰਨੀਆਂ ਕਤਾਰਾਂ ਨਹੀਂ ਵੇਖੀਆਂ ਹੋਣੀਆਂ, ਇੰਨੀ ਵੱਡੀ ਜਿਹੜੀ ਲਾਈਨਾਂ ਨੇ ਇਹ ਨਹੀਂ ਦੇਖੀਆਂ ਹੋਣੀਆਂ, ਪਰ ਲੋਕ ਇੱਥੇ ਖੜੇ ਨੇ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਕਈ ਅੱਧਾ ਘੰਟਾ ਕਿਸੇ ਨੂੰ ਹੋ ਗਿਆ, ਕਿਸੇ ਨੂੰ ਵੀਹ ਪੱਚੀ ਮਿੰਟ ਹੋ ਗਏ ਨੇ, ਕਿੰਨੇ ਕਿੰਨੇ ਸਮੇਂ ਤੋਂ ਲਾਈਨਾਂ ਦੇ ਵਿੱਚ ਲੱਗੇ ਨੇ, ਕਦੋਂ ਇਹਨਾਂ ਦੀ ਵਾਰੀ ਆਊਗੀ। ਹਾਲਾਂਕਿ ਕੁਝ ਕੁ ਥਾਵਾਂ ਤੇ ਇੱਕ ਦੂਜੇ ਨਾਲ ਬਹਿਸ ਵੀ ਕਰ ਜਾਂਦੇ ਨੇ, ਕਿਉਂਕਿ ਤੁਹਾਨੂੰ ਪਤਾ ਕਿ ਆਪਣੇ ਪੰਜਾਬੀ ਥੋੜੇ ਕਾਲੇ ਸੁਭਾਅ ਦੇ ਵੀ ਬਹੁਤ ਹੁੰਦੇ। ਭਾਜੀ, ਕਦੋਂ ਕਦੇ ਖੜੇ ਹੋ ਤੇ ਲੱਗਦਾ ਵਾਰੀ ਆ ਜਾਊਗੀ?
ਲੱਗਦਾ ਤੇ ਆ ਵਾਰੀ ਆ ਜੂਗੀ।
ਕਦੋਂ ਕਦੇ ਖੜੇ ਹੋ?
ਘੱਟੋ ਘੱਟ ਅੱਧਾ ਘੰਟਾ ਹੋ ਗਿਆ ਜੀ।
ਕਿੰਨਾ ਕੁ ਤੇਲ ਆ ਗੱਡੀ 'ਚ?
ਗੱਡੀ 'ਚ ਤੇਲ ਖਾਲੀ ਹੋਈ ਪਈ ਆ।
ਖਾਲੀ ਹੋਈ ਪਈ ਆ। ਹੋਰ ਆਸੇ-ਪਾਸੇ ਪੰਪ ਦੇਖੇ ਸੀਗੇ?
ਪੰਪ ਸਾਰੇ ਪਾਸੇ ਭੀੜ ਹੋਈ ਪਈ ਹਾਂਜੀ।
ਸਾਰੇ ਪਾਸੇ ਭੀੜ ਹੈ। ਤੁਹਾਨੂੰ ਪਤਾ ਹੈ ਕਿ ਇਹ ਦਸ਼ਾ ਕਿਉਂ ਬਣੀ ਹੈ? ਪਤਾ ਤੁਹਾਨੂੰ?
ਪਤਾ ਜੀ, ਹੜਤਾਲ ਚੱਲ ਰਹੀ ਹੈ ਸੁਣਿਆ।
ਹਾਂ, ਹਿੱਟ ਐਂਡ ਰਨ ਮਾਮਲੇ ਦੇ ਵਿੱਚ ਕਹਿੰਦੇ ਆ ਕਿ ਕਾਨੂੰਨ 'ਚ ਸੋਧ ਹੋਣੀ ਆ। ਜਿਹੜੇ ਡਰਾਈਵਰ ਕਈ ਵਾਰ ਫੇਟ ਮਾਰ ਕੇ ਭੱਜ ਜਾਂਦੇ ਹੁੰਦੇ ਸੀ ਮੌਕੇ ਤੋਂ, ਜ਼ਖਮੀ ਬੰਦੇ ਨੂੰ ਉੱਥੇ ਛੱਡ ਜਾਂਦੇ ਹੁੰਦੇ ਸੀ, ਸਰਕਾਰ ਕਹਿੰਦੀ ਕਿ ਉਹਦੇ ਵਿੱਚ ਹੁਣ ਸੱਤ ਲੱਖ ਦਾ ਜੁਰਮਾਨਾ ਦੇਵਾਂਗੇ ਅਸੀਂ ਲਵਾਂਗੇ ਤੇ ਦਸ ਸਾਲ ਦੀ ਕੈਦ ਦੇਵਾਂਗੇ। ਉਹਦੇ ਵਿਰੋਧ ਦੇ ਵਿੱਚ ਇਹ ਚੱਲ ਰਿਹਾ ਹੈਗਾ, ਵਿਰੋਧ ਪ੍ਰਦਰਸ਼ਨ ਚੱਲ ਰਿਹਾ। ਤੁਹਾਨੂੰ ਲੱਗਦਾ ਕਿ ਜਿਹੜੇ ਉਸ ਕਾਨੂੰਨ ਦੇ ਵਿੱਚ ਸੋਧ ਠੀਕ ਹੈਗੀ ਆ?
ਹੂੰ ਵੇਖੋ ਜੀ, ਉਹ ਤਾਂ ਉਹਨਾਂ ਨੂੰ ਹੀ ਪਤਾ ਸੋ ਠੀਕ ਹੈਗੀ ਹੈ ਨਹੀਂ, ਸਾਨੂੰ ਤਾਂ ਨਹੀਂ ਪਤਾ।
ਆਮ ਲੋਕ ਖੱਜਲ ਹੋ ਰਹੇ ਆ।
ਖੱਜਲ ਬਹੁਤ ਹੋ ਰਿਹਾ ਜੀ।
ਹੈਂ, ਉਹ ਕਾਨੂੰਨ ਠੀਕ ਹੈ?
ਓਕੇ ਹੈ ਕਾਨੂੰਨ ਜੀ।
ਮਤਲਬ ਕਿ ਤੁਹਾਨੂੰ ਲੱਗਦਾ ਕਿ ਸੱਤ ਲੱਖ ਦਾ ਜੁਰਮਾਨਾ ਤੇ ਦਸ ਸਾਲ ਦੀ ਕੈਦ ਹੋਣੀ ਚਾਹੀਦੀ ਆ?
ਹੋਣਾ ਚਾਹੀਦਾ।
ਠੀਕ ਹੈ।
हाँ जी, कि मैं सुबह से खड़ा भी था, मेरा नंबर नहीं आया। Panchkula पूरा बंद है, पूरा बंद है।
Panchkula ਪੂਰਾ ਬੰਦ ਹੈ।
रात बारह बजे बंद हो गया ਸੀਗਾ ਜੀ।
chandigarh 'ਚ ਪੂਰਾ ਆਹੀ ਹਾਲਾਤ ਨੇ, ਹਰ ਪਾਸੇ ਆਹੀ ਹਾਲਾਤ ਨੇ, ਹਰੇਕ ਪੰਪ ਤੇ।
chandigarh ਰਾਤ ਬਾਰਾਂ ਵਜੇ ਬੰਦ ਹੋ ਗਿਆ ਸੀਗਾ ਜੀ।
ਅੱਛਾ,
ਹਾਂਜੀ,
ਹੁਣ ਲੱਗਦਾ ਕਿ ਇੱਥੇ ਪੈ ਜਾਊਗਾ ਤੇਲ?
ਲੱਗ ਤਾਂ ਰਿਹਾ, ਵੇਖੋ ਭੀੜ ਬਹੁਤ ਆਈ, ਹੁਣ ਕੀ ਕਰੀਏ, ਖੜੇ ਆ
ਉਹ ਵੀ ਟੈਂਕੀ ਫੁੱਲ ਨਹੀਂ ਕਰ ਰਹੇ ਜੀ, ਦੋ ਸੌ का ਤਾਂ ਪਾ ਰਹੇ हैं, ਦੋ ਸੌ ਵੀ ਆਉਣ ਜੀ।
ਟੈਂਕੀ ਫੁੱਲ ਨਹੀਂ ਕਰ ਰਹੇ,
ਲਾਈਨ 'ਚ ਖੜੇ ਆ ਜੀ।
ਡੰਗ ਸਾਰੀ ਜਾਂਦੇ ਹਾਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤਾਂ ਇਹ ਤੁਸੀਂ ਦੇਖ ਸਕਦੇ ਹੋ, ਇਹ ਵੀ ਪੈਟਰੋਲ ਪੰਪ ਵਾਲੇ ਆ ਕਿ ਟੈਂਕੀ ਨਹੀਂ ਫੁੱਲ ਕਰ ਰਹੇ, ਕਿਉਂਕਿ ਜੇਕਰ ਮਨ ਦੇ ਵਿੱਚ ਜਦੋਂ ਡਰ ਆ ਜਾਂਦਾ ਤਾਂ ਲੋਕ ਕਿੱਦਾਂ ਕਰਦੇ ਆ ਕਿ ਟੈਂਕੀਆਂ ਫੁੱਲ ਕਰਵਾ ਲੈਂਦੇ ਆ, ਪਰ ਇਹਨਾਂ ਦੇ ਵੱਲੋਂ ਇੱਕ ਕਵਾਇਦ ਰੱਖੀ ਗਈ ਹੈ ਕਿ ਪੂਰੀ ਟੈਂਕੀ ਨਾ ਭਰੀ ਜਾਵੇ, ਸਾਰਿਆਂ ਨੂੰ ਮਿਲੇ ਤੇ ਥੋੜਾ ਥੋੜਾ ਜ਼ਰੂਰ ਮਿਲੇ। ਅੱਗੇ ਵੀ ਤੁਹਾਨੂੰ ਪੂਰਾ ਦ੍ਰਿਸ਼ ਦਿਖਾਉਂਦੇ ਆ। ਇਹ ਮੋਟਰਸਾਈਕਲ ਵਗੈਰਾ, ਸਕੂਟਰੀਆਂ ਵਾਲੇ ਇੱਥੇ ਖੜੇ ਹੋਏ ਨੇ। ਇੱਥੇ ਦੇਖ ਸਕਦੇ ਹੋ ਲੰਬੇ ਸਮੇਂ ਤੋਂ ਇੱਥੇ ਕਈ ਇੰਤਜ਼ਾਰ ਕਰ ਰਹੇ ਨੇ, ਗੱਡੀਆਂ ਵਾਲੇ ਵੀ ਖੜੇ ਨੇ ਤੇ ਇਸੇ ਚੀਜ਼ ਦੀ ਉਡੀਕ ਕਰ ਰਹੇ ਨੇ ਕਿ ਕਦੋਂ ਸਾਡੀ ਵਾਰੀ ਆਊਗੀ। ਕਿਤਨੇ ਟਾਈਮ ਸੇ ਖੜੇ ਹੋ ਜੀ?
ਭਾਜੀ ਮੈਨੂੰ ਹੋ ਗਿਆ ਹੋਣਾ ਡੇਢ ਘੰਟਾ ਹੋ ਗਿਆ ਹੋਣਾ ਜੀ।
ਡੇਢ ਘੰਟਾ ਹੋ ਗਿਆ। ਗੱਡੀ 'ਚ ਤੇਲ ਕਿੰਨਾ ਕੁ ਬਚਿਆ?
ਭਾਜੀ ਗੱਡੀ ਸੂਈ ਦੇਖ ਲਓ ਤੁਸੀਂ, ਈ ਭਰੀ ਹੈ, ਉੱਪਰ ਤੇ ਕਹਿ ਰਹੇ ਡੀਜ਼ਲ ਮੁੱਕ ਗਿਆ, ਮੇਰੇ ਨਾਲ ਤਾਂ ਮਾੜੀ ਹੋ ਗਈ।
ਆਸੇ ਪਾਸੇ ਹੋਰ ਕਿਤੇ ਟਰਾਈ ਕੀਤਾ ਸੀਗਾ?
ਆਸੇ ਪਾਸੇ ਕਰ ਸਾਰੇ chandigarh ਦੋ ਦੋ ਕਿਲੋਮੀਟਰ ਕੀ ਲਾਈਨ ਲੱਗੀ, ਕਿਲੋ ਕਿਲੋਮੀਟਰ ਕੀ।
ਸਾਰੇ chandigarh ਦੇ ਵਿੱਚ?
ਬਹੁਤ chandigarh ਦੀ ਕ੍ਰੋਸ ਕਰਕੇ ਭਾਜੀ mohali ਆਇਆ ਤਾਂ ਮੈਂ। ਆਪਾਂ ਨੂੰ ਉਰੇ ਕੰਮ ਕਰਦੇ ਆ ਨਾ ਤਾਂ।
ਤੁਹਾਨੂੰ ਪਤਾ ਕਿ ਹੜਤਾਲ ਕਿਉਂ ਲੱਗੀ ਹੋਈ ਹੈ?
ਹੜਤਾਲ ਸੁਣਿਆ ਹੈ ਕਿ ਟਰੱਕ ਯੂਨੀਅਨ ਵਾਲਿਆਂ ਨੇ ਕਰੀ ਹੋਈ ਹੈ।
ਹਾਂ,
ਮੇਰੀ ਵੀ ਮਾਲ ਕੀ ਦੋ ਗੱਡੀਆਂ ਫਸੀਆਂ ਹੋਈਆਂ ਡੇਰਾ ਬਸੀ।
ਅੱਛਾ,
ਪਤਾ ਨਹੀਂ ਇਹ ਕਹਿ ਰਹੇ ਵੀ ਗਵਰਨਮੈਂਟ ਨੇ ਕੋਈ ਰੂਲ ਕੱਢਿਆ ਹੈ ਵੀ ਡਰਾਈਵਰ ਨੂੰ ਦਸ ਸਾਲ ਕੀ ਸਜ਼ਾ ਹੋ ਜਾਊਗੀ, ਸੱਤ ਲੱਖ ਦਾ ਜੁਰਮਾਨਾ ਹੋ ਜਾਏਗਾ ਜੇ ਕੋਈ ਐਕਸੀਡੈਂਟ ਵਗੈਰਾ ਹੁੰਦਾ ਹੈ।
ਹਾਂ, ਸਜ਼ਾ ਵਗੈਰਾ। ਹਾਂ ਹਾਂ, ਹਿੱਟ ਐਂਡ ਰਨ ਮਾਮਲੇ 'ਚ
ਤਾਂ ਹਾਂ, ਹੁਣ ਇਹ ਨਹੀਂ ਪਤਾ ਵੀ ਕਲੀਅਰਲੀ ਕਿਸ ਮਾਮਲੇ 'ਚ ਹੈ, ਕਿ ਕਤਲ ਕੇਸ ਮਾ ਹੈ, ਕਿਸ ਚੀਜ਼ ਮਾ ਹੈ।
ਹਾਂ ਖੱਜਲ ਖੁਆਰੀ ਹੋ ਰਹੀ ਹੈ।
ਖੱਜਲ ਖੁਆਰੀ ਪੂਰੀ ਹੋ ਰਹੀ ਹੈ।
ਤੇ ਇੱਕ ਨਵਾਂ ਕਾਨੂੰਨ ਜਿਹੜਾ ਹਿੱਟ ਐਂਡ ਰਨ ਵਾਲਾ ਹੁੰਦਾ ਸੀ, ਉਸ 'ਚ ਸੋਧ ਕੀਤੀ ਹੈ।
ਹੁਣ ਹੁਣ ਡਰਾਈਵਰ ਹੈਗਾ, ਹੁਣ ਸੱਤ ਲੱਖ ਦਾ ਗੇਜਮਾ ਪਾਣੇ ਤੇ ਰਿਹਾ ਉਹ ਗੈਲ ਚੱਕਣੇ ਤੇ।
ਅਗਲੇ ਕੀ ਦਸ ਪੰਦਰਾਂ ਹਜ਼ਾਰ ਤਨਖਾਹ ਏ, ਕਿੱਥੇ ਤੇ ਦੇਊਗਾ ਸੱਤ ਲੱਖ ਬਾਈ?
ਉਹ ਕਹਿੰਦੇ ਸਾਡਾ ਕਿਹੜਾ ਦਿਲ ਕਰਦਾ ਕਿ ਅਸੀਂ ਕਿਸੇ ਨੂੰ ਟੱਕਰ ਮਾਰੀਏ ਤੇ ਬਾਅਦ ਚੋਂ ਭੱਜ ਗਏ।
ਅ- ਅ- ਬੰਦੇ ਜਿਹੜੇ ਉਹੀ ਅੱਕੇ ਵੇ ਹੋਂ, ਅਗਲਾ ਉਹੀ ਟਰੱਕ ਕੇ ਥੱਲੇ ਚਲੇ ਜਾਊਗਾ ਵੀ ਮੈਨੂੰ ਤਾਂ ਸੱਤ ਲੱਖ ਮਿਲੇ ਜਾਣਾ। ਉਹ ਡ- ਇਹ ਤਾਂ ਡਰਾਈਵਰਾਂ ਗਲੇ ਧੱਕਾ, ਸਾਰਿਆਂ ਗਲੇ, ਆਪਣੀ ਗੱਲ ਵੀ ਧੱਕਾ, ਆਪਣੀ ਗੱਲ ਕੋਈ ਉਹੀ ਹਿੱਟ ਕਰ ਗਿਆ, ਗਲਤ ਹੈ ਬਾਈ ਉਹ।
ਕਿੰਨਾ ਟਾਈਮ ਹੋ ਗਿਆ ਬਈ ਤੁਹਾਨੂੰ ਖੜਿਆਂ ਨੂੰ ਇੱਥੇ?
ਮੈਂ ਦੂਈ ਵਾਰ ਆਇਆ ਬਾਈ, ਲਾਈਨ ਮਾ ਦੋ ਸੌ ਕਾ ਪਾ ਰਹੇ ਆ। ਹੁਣ ਡਿਊਟੀ ਜਾਣਾ ਹੋਆ chandigarh ਵੀ ਦੋ ਸੌ ਰੁਪਏ ਮੈਂ ਇੱਕ ਗੇੜੇ ਮੈਂ ਹੀ ਮੁੱਕ ਜਾਣਾ ਆ ਉਹ ਤਾਂ।
ਕਿਹੜੇ ਕਿਹੜੇ ਇਸੇ ਲਈ mohali 'ਚ ਹੀ ਰਹਿਣ ਵਾਲੇ ਹੋ ਕਿ ਆਸੇ-ਪਾਸੇ ਪਿੰਡ ਦੇ ਰਹਿਣ ਵਾਲੇ?
ਨਾ, ਮੈਂ ਮੇਰਾ ਲੋਕਲ ਪਿੰਡ ਹੈ ਬਾਈ। ਹਾਂ,
ਆਸੇ-ਪਾਸੇ ਵੇਖੇ ਸੀ ਹੋਰ ਬਾਕੀ ਪੰਪਾਂ ਦਾ ਵੀ ਇਹੀ ਹਾਲ ਹੈ?
ਬਾਕੀ ਪੰਪਾਂ ਦਾ ਮੁੱਕ ਗਿਆ ਬਾਈ ਤੇਲ, ਸਾਰੇ ਪੰਪਾਂ ਦਾ ਬੁਰਾ ਹਾਲ ਹੈ। ਉਰੇ ਵੀ ਦੋ ਸੌ ਕਾ ਪਾ ਰਹੇ ਆ, ਦੁਬਾਰਾ ਫੇਰ ਮੈਨੂੰ ਦੋ ਘੰਟੇ ਖੜੇ ਹੋ ਗਏ।
ਤੇਲ ਪਵਾਉਣੇ ਆਏ ਹੋ? ਤੁਹਾਡਾ ਤਾਂ ਬਹੁਤ ਜ਼ਰੂਰੀ ਕੰਮ ਹੈ, ਤੁਸੀਂ ਤਾਂ ਡਿਲੀਵਰੀਆਂ ਦੇਣੀਆਂ ਹੁੰਦੀਆਂ।
ਕੀ ਕਰੀਏ सर, अब घंटा हो गया सर, मैं ग्यारह फेस लग के आया हूँ, वहाँ से फिर हटा दिया, अब दोबारा यहाँ पे लग के आया हूँ।
ਪਹਿਲਾਂ ਗਿਆਰਾਂ ਫੇਸ ਵਾਲੇ ਪੰਪ ਤੇ ਖੜੇ
हाँ जी हाँ जी, वो कह रहे थे भाई इस साइड से नहीं होएगा, दूसरी साइड से भरा जाएगा। पहले तो ये दूसरी रॉन्ग साइड लगा दी, लाइन लंबी, फिर उसके बाद हटा दिया पुलिस वालों ने, फिर अब यहाँ पे दोबारा लगाया हूँ मैं।
ਹੁਣ ਹੁਣ ਤੁਸੀਂ ਇੱਥੇ
घंटा वहाँ खड़ के आया हूँ, अब आधा घंटा फिर यहाँ- लेट तो हो गया, अब क्या करें जी, अब मैसेज तो करना ही पैना, <laughs> ਕੀ ਕਰੀਏ अब।
ਡਿਲੀਵਰੀਆਂ ਲੇਟ ਹੋ ਗਈਆਂ। ਭਾਈ ਤੁਸੀਂ ਦੇਖੋ। ਹਾਂਜੀ, ਤੁਹਾਨੂੰ ਪਤਾ ਕਾਰਨ ਪਤਾ ਤੁਹਾਨੂੰ ਕਿ ਕਿਉਂ ਮਤਲਬ ਕਿ ਇਦਾਂ ਹੋਇਆ?
हाँ जी हाँ जी, बहुत बुरा हाल है। कारण तो जी वही बोल रहे थे भाई, ड्राइवर ड्राइवरों ने स्ट्राइक करी हुई है, हड़ताल हो रखी है, जैसे कि वो कोई जैसे वो एक्सीडेंट वगैरह आ जाता है तो ज़्यादा जुर्माना वगैरह ऐसे ल- बोल रहे हैं। सवेरे फ़ोन करा वाइफ को स्पेशल इसीलिए कि भाई क्या बात है क्या नहीं, उन्होंने बताया फिर स्पेशल। अखबार सवेरे जल्दी जल्दी में पढ़ के भी नहीं आया मैं भी, दैनिक भास्कर लगा हुआ ना सवेरे। हाँ जी, दो दिन से तो अखबार ही नहीं आ रहा था, न्यू ईयर की छुट्टी थी, आज ही आया अखबार भी।
ਦੋ ਦਿਨ ਤੋਂ ਇਹ ਹੜਤਾਲ।
हाँ जी हाँ जी।
ਖਤਮ ਹੋ ਗਿਆ?
बस नहीं सर, रह गया दो हज़ार लीटर रह गया बस। हाँ जी, थोड़ी बहुत रह गया, दो हज़ार लीटर पड़ा हुआ है। और क्या करें, बहुत जाम लगा हुआ, आप देख ही रहे हैं खुद।
ਕਿੰਨੇ ਕਿੰਨੇ ਕੁ ਵਜੇ ਦੀ ਲਾਈਨ ਲੱਗੀ ਹੋਈ ਹੈ?
ये सर सुबह नौ बजे की लाइन लगी हुई है और अभी तक कोई रश कम नहीं हुआ, अभी तक लाइन लगातार लगी हुई है, लोग परेशान हैं।
ਲੱਗਦਾ ਕਿ ਮਨਾ ਲੈਣਗੇ ਟਰਾਂਸਪੋਰਟਰਾਂ ਨੂੰ, ਮਨਾ ਲੈਣਗੇ ਤੇਲ ਟੈਂਕਰ ਵਾਲੇ?
अब सरकार को मानना पड़ेगा, वैसे तो यदि नहीं होगा तो दुनिया बहुत बुरा हाल हो जाएगा।
ਬੁਰਾ ਹਾਲ ਹੋ ਜਾਏਗਾ,
हो सकता है हाथापाई भी हो सकता है, मारो मार भी हो सकती है, कोई पता नहीं। लोग यही आप यही पे खुद लड़ाई झगड़ा हो रहा है, किसको बना सकते हो बताओ? ये है, लोग लड़ रहे हैं पीछे, एक आगे गड्डी एक आगे कर रहा है, दूसरा पीछे।
ਲੜੇ ਨੇ ਲੋਕ, ਲੜੇ ਨੇ।
ਜ਼ਿੰਮੇਵਾਰ ਤਾਂ ਵੀਰ ਜੀ ਇਹੀ ਬਣਦੇ ਆ ਨਾ।
ਕਿਵੇਂ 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 ਦੱਸੋ ਜੀ।
ਦੇਖੋ ਜੀ, ਜੇ ਇਹਨਾਂ ਨੇ ਪੰਪ ਖੋਲਿਆ, ਇਹਨਾਂ ਨੂੰ ਇੱਕ ਗਾਰਡ ਉੱਥੇ ਲਾਉਣਾ ਚਾਹੀਦਾ। ਜਦੋਂ ਇਹ ਸਰਵਿਸ ਰੋਡ ਆ ਨਾ, chandigarh ਇੱਕ ਸ਼ਹਿਰ ਹੈ, ਕੋਈ ਇਹ ਕੋਈ ਆਮ ਰੋਡ ਨਹੀਂ ਹੈਗਾ ਨਾ। ਪਰ ਇਹਦੇ ਕਰਕੇ ਹੁਣ ਪਤਾ ਨਹੀਂ ਤੇਲ ਚਾਰਾਂ ਨੇ ਪਵਾਉਣਾ ਤੇ ਪਰੇਸ਼ਾਨ ਸਾਰੇ ਜਾਣੇ ਹੋ ਰਹੇ ਨੇ। ਅਸੀਂ ਆਪ ਖੁਦ ਪਰੇਸ਼ਾਨ ਹੋ ਰਹੇ ਹਾਂ ਕਿ ਗੱਡੀ ਅਸੀਂ ਸਰਵਿਸ ਰੋਡ ਤੇ ਪਾ ਲਈ ਹੈ ਨਾ, ਇਸ ਕਰਕੇ ਅਸੀਂ ਇੱਧਰ ਮਾਰਕੀਟ ਤੇ ਜਾਣਾ ਤੇ ਹੁਣ ਇਹਨਾਂ ਦੇ ਆਹ ਭੀੜ ਕਰਕੇ ਵੇਖੋ ਅਸੀਂ ਖੜ ਗਏ ਹਾਂਜੀ, ਅਸੀਂ ਵਿੱਚ ਫਸ ਗਏ।
ਵਿੱਚੇ ਫਸ ਗਏ।
ਇਹ ਇਹਨਾਂ ਨੂੰ ਚਾਹੀਦਾ ਜਾਂ ਤਾਂ ਕੋਈ ਇਹਦਾ ਹੱਲ ਕਰਨਾ ਚਾਹੀਦਾ, ਮਗਰ ਕੋਈ ਨਾ ਕੋਈ ਗਾਰਡ ਖੜਾ ਹੋਣਾ ਚਾਹੀਦਾ। ਇਹ ਜ਼ਰੂਰੀ ਹੈ ਕਿ ਜਿਹੜਾ ਉਹ ਦੱਸੇ, ਹਾਂ ਹਾਂ ਉਹ ਦੱਸੇ ਕਿ ਜੇ ਕਿਸੇ ਨੇ ਤੇਲ ਪਵਾਉਣਾ ਉਹ ਇੱਧਰ ਜਾ ਸਕਦਾ, ਜੇ ਨਹੀਂ ਵਰਨਾ ਉਧਰ ਤੇ ਜਾ ਲੇ, ਹਨਾ।
ਸੋ ਪ੍ਰਬੰਧ ਹੋਣਾ ਚਾਹੀਦਾ, ਪੁਖਤਾ ਪ੍ਰਬੰਧ ਹੋਣਾ ਚਾਹੀਦਾ ਹੈ ਕਿ ਬੰਦਾ ਇੱਕ ਇੱਥੇ ਖੜਾ ਰਵੇ। ਤਾਂ ਕਈ ਲੋਕ ਇੱਥੇ ਆਮ ਜਾਮ ਦੇ ਵਿੱਚ ਫਸ ਗਏ ਨੇ। ਤੁਸੀਂ ਹਾਲ ਤੁਸੀਂ ਦੇਖ ਲਓ, ਇਹ ਤੁਸੀਂ ਹਾਲ ਦੇਖ ਸਕਦੇ ਹੋ ਕਿ ਹਾਲ ਕੈਸਾ ਹੋਇਆ ਪਿਆ ਹੈ। ਲੋਕ ਜਾਮ ਦੇ ਵਿੱਚ ਫਸੇ ਹੋਏ ਨੇ, ਲੋਕ ਤੇਲ ਪਵਾਉਣ ਨੂੰ ਫਸੇ ਹੋਏ ਨੇ। ਬਾਈ, ਕੀ ਲੱਗਦਾ ਹੈ, ਪਹੁੰਚ ਜੂ ਗੱਡੀ ਤੇ ਪੰਪ ਤੇ?
ਪੰਪ ਤੇਲ ਤਾਂ ਨਹੀਂ ਪਾਉਣਾ, ਆਪਣੇ ਤਾਂ ਅੱਗੇ ਜਾਣਾ ਤਾ ਯਾਰ।
ਅੱਛਾ, ਤੁਸੀਂ ਜਾਮ 'ਚ ਫਸੇ ਹੋਏ ਹੋ?
ਹਾਂ, ਜਾਮ 'ਚ ਫਸੇ ਹੋਏ ਨਾ, ਪਿੱਛੇ ਜਾ ਸਕਣਾ ਅੱਗੇ ਯਾਰ।
ਕਸੂਤੇ ਫਸ ਗਏ ਫਿਰ ਤਾਂ ਹੈ। ਨਾ ਹੁਣ ਅੱਗੇ ਜਾਣ ਜੋਗੇ, ਨਾ ਪਿੱਛੇ ਜਾਣ ਜੋਗੇ।
ਬਈ ਥਾਮੇ ਤਾਂ ਕਰਾ ਦੋ ਯਾਰ। ਅੱਛਾ, ਪੈਟਰੋਲ ਥੋੜਾ ਪਵਾਉਣਾ ਯਾਰ ਨਾ।
ਇਹ ਤਾਂ ਬਾਈ ਪੂਰਾ ਮੂਹਰ ਤਿੱਕਰ ਲੱਗਿਆ ਹੋਇਆ, ਤੁਹਾਡਾ ਨਿਕਲਣਾ ਹਲੇ ਔਖਾ ਹੀ ਹੈ।
ਅੱਛਾ ਅੱਛਾ, ਮਤਲਬ ਹੋਇਆ ਕਿਆ ਸਿਸਟਮ ਯਾਰ ਇਹ?
ਇਹ ਟਰਾਂਸਪੋਰਟਰ ਹੜਤਾਲ ਤੇ ਨੇ ਤੇ ਉਸ ਤੋਂ ਬਾਅਦ ਹੁਣ ਤੇਲ ਦੀ ਸਪਲਾਈ ਹੋ ਨਹੀਂ ਰਹੀ, ਪੰਪ ਖਾਲੀ ਹੋ ਰਹੇ ਨੇ ਤੇ ਲੋਕਾਂ ਦੇ ਵਿੱਚ ਇਹ ਹੈ ਕਿ ਜਲਦੀ ਜਲਦੀ ਤੇਲ ਪਵਾ ਲਿਆ ਜਾਵੇ ਜਿੰਨਾ ਵੀ ਹੈਗਾ।
ਚਲੋ ਉਹਦਾ ਕੋਈ ਚੱਕਰ ਨਹੀਂ ਯਾਰ, ਤੇਲ ਤਾਂ ਵਾਧੂ ਪਿਆ, ਆਪਾਂ ਤਾਂ ਅੱਗੇ ਜਾਣਾ ਤਾ।
ਤਾਂ ਇਹ ਕੁਝ ਕੁ ਲੋਕ ਐਸੇ ਨੇ ਜਿਹੜੇ ਜਾਮ ਦੇ ਵਿੱਚ ਫਸ ਗਏ ਹੋਏ ਨੇ ਤੇ ਹਾਲ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਅਸਰ ਪੈਂਦਾ ਹੈ, ਕਿੰਨਾ ਅਸਰ ਪੈਂਦਾ ਹੈ ਐਸੇ ਫੈਸਲਿਆਂ ਦੇ ਉੱਤੇ ਜਦੋਂ ਸਰਕਾਰਾਂ ਟਰੱਕ ਯੂਨੀਅਨਾਂ ਦੇ ਨਾਲ, ਟਰਾਂਸਪੋਰਟ ਯੂਨੀਅਨਾਂ ਦੇ ਨਾਲ ਬਿਨਾਂ ਸਲਾਹ ਮਸ਼ਵਰੇ ਕੀਤੀਆਂ ਐਲਾਨ ਕਰ ਦਿੰਦੀਆਂ ਨੇ, ਸੋਧਾਂ ਦੀਆਂ ਕਾਨੂੰਨਾਂ ਦੇ ਵਿੱਚ ਗੱਲ ਕਰ ਦਿੰਦੀਆਂ ਨੇ, ਤਾਂ ਟਰਾਂਸਪੋਰਟਰਾਂ ਦੇ ਵਿੱਚ, ਡਰਾਈਵਰਾਂ ਦੇ ਵਿੱਚ ਫਿਰ ਉਹ ਗੁੱਸਾ ਨਿਕਲ ਕੇ ਫੁੱਟ ਕੇ ਸਾਹਮਣੇ ਆਇਆ ਤੇ ਉਹਦਾ ਹਾਲ ਤੁਸੀਂ ਇਸ ਮੌਕੇ ਦੇਖ ਸਕਦੇ ਹੋ। ਇੱਥੇ ਆਟੋ ਵਾਲੇ ਭਾਈ ਸਟਾਰਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇਲ ਡਲਵਾਉਣਾ ਹੈ ਕਿ ਵਿੱਚ ਜਾਮ 'ਚ ਫਸ ਗਏ ਹੋ ਜੀ?
ਜਾਮ 'ਚ ਫਸ ਗਏ, ਜਾਮ ਜਾਮ 'ਚ ਫਸ ਗਏ ਸਰ।
ਜਾਮ 'ਚ ਫਸ ਗਏ ਹੋ। ਕਿੱਥੇ ਤੁਸੀਂ ਸਵਾਰੀਆਂ ਚੱਕਣੀਆਂ ਸੀ, ਕਿੱਥੇ ਤੁਸੀਂ ਇੱਥੇ ਫਸ ਗਏ?
ਹਾਂਜੀ, ਉਹ ਉੱਥੋਂ ਸਵਾਰੀ ਚੱਕਣੀ ਸੀਗੀ ਅੰਦਰ ਦੀ ਇੱਥੋਂ, ਮੈਂ ਕਿਹਾ ਚੱਲ ਇੱਧਰ ਹੀ ਸ਼ਾਰਟਕਟ ਹੋ ਜਾਂਗੇ, ਤੇ ਉਹ ਸ਼ਾਰਟਕਟ ਅੱਗੇ ਜਾਮ ਲੱਗ ਗਿਆ।
ਤੁਸੀਂ ਤਾਂ ਸਾਰਾ ਸ਼ਹਿਰ ਘੁੰਮਦੇ ਹੋ, ਟਰਾਈ ਸਿਟੀ ਘੁੰਮਦੇ ਹੋ, ਬਾਕੀ ਪੰਪਾਂ ਤੇ ਕੀ ਹਾਲ ਹੈ?
ਸਰ, ਸੱਤ ਫੇਜ਼ ਤੇ ਅੱਠ ਫੇਜ਼ ਪੰਪਾਂ ਤੇ ਬੜੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਪੂਰੀ ਰੋਡ ਹੀ ਬਲੋਕ ਹੈਗੀ ਜੀ, ਤੇ ਪੰਜ ਦਸ ਮਿੰਟ ਤੱਕ ਸ਼ਾਇਦ ਸਾਰਾ ਰਸਤਾ ਹੀ ਬੰਦ ਹੋ ਜਾਏ mohali ਵਾਲਾ, mohali chandigarh ਵਾਲਾ।
ਅੱਛਾ, ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਲੱਗ ਤੁਹਾਨੂੰ ਪਤਾ ਹੈ ਕਿ ਕਿਉਂ ਹੜਤਾਲ ਤੇ ਗਏ ਨੇ ਟਰੱਕ ਡਰਾਈਵਰ, ਟਰਾਂਸਪੋਰਟਰ ਕਿਉਂ ਗਏ ਨੇ?
ਹਾਂਜੀ, ਉਹ ਜਿਹੜਾ ਉਹਨਾਂ ਨੇ ਕਾਨੂੰਨ ਬਣਾਇਆ ਨਾ, ਉਸ ਕਾਨੂੰਨ ਕਰਕੇ ਹੜਤਾਲ ਤੇ ਗਏ ਨੇ।
ਤੁਹਾਨੂੰ ਲੱਗਦਾ ਕਿ ਉਹ ਕਾਨੂੰਨ ਹਿੱਟ ਐਂਡ ਰਨ ਵਾਲਾ ਜਿਸ 'ਚ ਸੋਧ ਕੀਤੀ ਹੈਗੀ ਹੈ, ਸੱਤ ਲੱਖ ਦਾ ਜੁਰਮਾਨਾ, ਹਿੱਟ ਐਂਡ ਦਸ ਸਾਲ ਦੀ ਸਜ਼ਾ, ਸਹੀ ਆ ਉਹ?
ਉਹ ਚੀਜ਼ ਥੋੜੀ ਗਲਤ ਹੈਗੀ ਆ, ਠੀਕ ਹੈ। ਬਾਕੀ ਇਹਦੇ ਨਾਲ ਥੋੜਾ ਜਿਹਾ ਕਾਨੂੰਨ ਜਿਹੜਾ ਬਣਾਇਆ ਨਾ ਉਹਨਾਂ ਥੋੜੀ ਜਿਹਾ ਸਖਤ ਕਰਤਾ ਜੇ, ਉਹ ਸਖਤ ਨਹੀਂ ਕਰਨਾ ਚਾਹੀਦਾ ਸੀ। ਥੋੜੀ ਜਿਹੀ ਡਰਾਈਵਰ ਜਿਹੜੇ ਨਸ਼ੇ ਕਰਕੇ ਗੱਡੀਆਂ ਚਲਾਉਂਦੇ ਨੇ, ਵੱਡੀ ਵੱਡੀਆਂ ਗੱਡੀਆਂ ਵਾਲੇ, ਛੋਟੀਆਂ ਗੱਡੀਆਂ ਵਾਲੇ ਦਾਰੂ ਪੀਂਦੇ ਨੇ, ਸ਼ਰਾਬਾਂ ਪੀਂਦੇ ਨੇ, ਰਾਹ 'ਚ ਟੱਕਰਾਂ ਮਾਰ ਕੇ ਸਿੱਟ ਜਾਂਦੇ ਨੇ, ਸੰਭਾਲਦੇ ਨੇ, ਉਹ ਚੀਜ਼ ਤੇ ਥੋੜਾ ਜਿਹਾ ਇਹਨਾਂ ਨੂੰ ਕਰਨਾ ਚਾਹੀਦਾ ਸੀਗਾ। ਬਾਕੀ ਸੱਤ ਲੱਖ ਰੁਪਇਆ ਇੱਕ ਡਰਾਈਵਰ ਦੇ ਦੇਗਾ, ਦਸ ਹਜ਼ਾਰ ਰੁਪਏ ਦੀ ਤਨਖਾਹ ਹੀ ਉਹ ਨਹੀਂ ਦੇ ਸਕਦਾ ਜੀ, ਠੀਕ ਹੈ ਨਾ। ਦਿਹਾੜੀ ਦੀ ਨੌਕਰੀਆਂ ਕਰਦੇ ਨੇ, ਆਹ ਚੀਜ਼ਾਂ ਹੈਗੀਆਂ ਨੇ। ਸਿਰਫ ਨਸ਼ਿਆਂ ਵਾਲੇ ਕਰਕੇ ਚਾਹੀਦਾ ਸੀ ਕਿ ਜਿਹੜੇ ਨਸ਼ੇ ਕਰਦੇ ਆ ਉਹਨਾਂ ਤੇ ਥੋੜੀ ਜਿਹੀ ਪਾਬੰਦੀਆਂ ਲਾਈਆਂ ਜਾਂਦੀਆਂ।
ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣਾ ਪਊਗਾ ਲੱਗਦਾ?
ਸ਼ਾਇਦ ਹੋ ਸਕਦਾ, ਕੁਝ ਸੁਝਾਅ ਵੀ ਹੋ ਸਕਦੇ ਹੈਗੇ ਆ ਅਗਰ ਸਰਕਾਰ ਚਾਹਵੇ ਤੇ। ਡਰਾਈਵਰਾਂ ਡਰਾਈਵਰਾਂ ਨੂੰ, ਹਾਂਜੀ, ਡਰਾਈਵਰਾਂ ਨੂੰ ਤੁਸੀਂ ਰਿਆਇਤ ਦੇ ਸਕਦੇ ਜੀ।
ਸੋਧਾ ਕਰ ਸਕਦੇ ਨੇ। ਤਾਂ ਇੱਥੇ ਲੋਕ ਫਸੇ ਹੋਏ ਨੇ, ਲੋਕ ਅੱਗੇ ਜਾਣਾ ਚਾਹੁੰਦੇ ਨੇ ਪਰ ਜਾਮ ਦੇ ਵਿੱਚ ਫਸੇ ਹੋਏ ਨੇ ਤੇ ਹਾਲ ਤਸਵੀਰਾਂ ਤੁਸੀਂ ਇਸ ਮੌਕੇ ਦੇਖ ਸਕਦੇ ਹੋ ਕਿ ਕਿਸ ਕਦਰ ਨੇ। ਲੋਕ ਸਰਵਿਸ ਰੋਡ ਦੇ ਜ਼ਰੀਏ ਜਾਣਾ ਚਾਹੁੰਦੇ ਸੀ, ਪਰ ਹੁਣ ਤੁਸੀਂ ਦੇਖੋ ਕਿ ਲੋਕ ਇੱਧਰ ਦੀ ਇੱਧਰ ਦੀ ਵੀ ਕੱਢ ਕੇ ਧੱਕੇ ਨਾਲ ਗੱਡੀਆਂ ਲੈ ਕੇ ਜਾ ਰਹੇ ਨੇ। ਕੁਝ ਕੁ ਆਪਣੀਆਂ ਗੱਡੀਆਂ ਦਾ ਵੀ ਨੁਕਸਾਨ ਕਰਵਾ ਸਕਦੇ ਹੈਗੇ ਆ, ਪਰ ਇਹ ਹਾਲ ਇਸ ਮੌਕੇ ਦੇਖ ਸਕਦੇ ਹੋ ਕਿ ਕਿੰਨਾ ਆਵਾਜਾਈ ਨੂੰ ਫਰਕ ਪਿਆ, ਕਿੰਨੀ ਆਵਾਜਾਈ ਪ੍ਰਭਾਵਿਤ ਹੋਈ ਹੈ।
ਤਾਂ ਜੋ ਹਿੱਟ ਐਂਡ ਰਨ ਕੇਸ ਦੇ ਵਿੱਚ ਕਾਨੂੰਨਾਂ ਨੂੰ ਲੈ ਕੇ ਸੋਧਾਂ ਦੀ ਗੱਲ ਹੋਈ ਹੈ, ਉਸ ਨੂੰ ਲੈ ਕੇ ਡਰਾਈਵਰ, ਟਰਾਂਸਪੋਰਟਰ ਸਾਰੇ ਹੜਤਾਲਾਂ ਤੇ ਨੇ ਤੇ ਉਹਨਾਂ ਹੜਤਾਲਾਂ ਦਾ ਅਸਰ ਸਾਫ਼ ਤੌਰ ਤੇ ਦਿਖਾਈ ਦੇਖਣ ਨੂੰ ਮਿਲ ਰਿਹਾ। ਅੱਗੇ ਤੱਕ ਤੁਹਾਨੂੰ ਗੇੜਾ ਮਰਵਾਉਂਦੇ ਆ, ਹਾਲ ਤੁਹਾਨੂੰ ਇਸ ਦਾ ਸਾਰਾ ਦਿਖਾਉਂਦੇ ਆ। ਤਾਂ ਇਹ ਪੂਰੀ ਟਰਾਈ ਸਿਟੀ ਦੇ ਵਿੱਚ ਇਹ ਹਾਲ ਹੈ, ਪੂਰੀ ਟਰਾਈ ਸਿਟੀ ਛੱਡੋ, ਪੂਰੇ ਪੰਜਾਬ ਦੇ ਵਿੱਚ ਇਹ ਹਾਲ ਹੈ। ਅੱਜ ਸ਼ਾਮ ਤੱਕ ਜੇਕਰ ਹੜਤਾਲ ਖਤਮ ਨਹੀਂ ਹੁੰਦੀ ਤਾਂ ਪੰਜਾਬ ਦੇ ਪੰਤਾਲੀ ਫੀਸਦ ਜਿਹੜੇ ਪੰਪ ਨੇ ਉਹ ਪੂਰੀ ਤਰ੍ਹਾਂ ਡਰਾਈ ਹੋ ਜਾਣਗੇ ਤੇ ਇਹ ਹਾਲ ਹਰੇਕ ਸੈਕਿੰਡ, ਹਰੇਕ ਪਲ ਬੱਤਰ ਹੁੰਦੇ ਜਾਣਗੇ ਜਦੋਂ ਤੱਕ ਇਹ ਹੜਤਾਲ ਨਹੀਂ ਖੁੱਲ੍ਹਦੀਗੀ। ਤਾਂ ਇਹ ਹਾਲ ਤੁਸੀਂ ਇਸ ਮੌਕੇ ਦੇਖ ਸਕਦੇ ਹੋ। ਗੱਲਬਾਤ ਕਰਨ ਦੀ ਕਿਸੇ ਨਾਲ ਜ਼ਰੂਰ ਕੋਸ਼ਿਸ਼ ਕਰਾਂਗੇ। ਤੇਲ ਪਾਉਣ ਦੇ ਲਈ ਲਾਈਨ ਦੇ ਵਿੱਚ ਖੜੇ ਹੋ ਕਿ ਜਾਮ ਦੇ ਵਿੱਚ ਫਸੇ ਹੋਏ ਹੋ?
ਤੇਲ ਲਈ ਖੜੇ ਆ ਜੀ।
ਤੇਲ ਲਈ ਖੜੇ ਹੋ। ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਜੀ?
ਅੱਧਾ ਘੰਟਾ ਤਾਂ ਹੋ ਗਿਆ।
ਅੱਧਾ ਘੰਟਾ ਹੋ ਗਿਆ। ਕਦੋਂ ਤੁਹਾਨੂੰ ਜਾਣਕਾਰੀ ਮਿਲੀ ਸੀ ਕਿ ਹੜਤਾਲ ਤੇ ਨੇ, ਸਪਲਾਈ ਨਹੀਂ ਹੋ ਰਹੀ ਪੈਟਰੋਲ ਪੰਪਾਂ ਤੇ, ਤੇ ਜਾ ਕੇ ਪਵਾਈਏ?
ਦੋ ਕੁ ਘੰਟੇ ਪਹਿਲਾਂ।
ਦੋ ਘੰਟੇ ਪਹਿਲਾਂ। ਜਾਣਕਾਰੀ ਲੇਟ ਮਿਲੀ ਹੈ ਵੈਸੇ ਲੋਕਾਂ ਨੂੰ, ਹਨਾ?
ਹਾਂਜੀ ਹਾਂਜੀ।
ਤੇ ਸ਼ਹਿਰ ਦੇ ਰਹਿਣ ਵਾਲੇ ਤੁਸੀਂ?
ਹਾਂਜੀ, ਲੋਕਲ ਹੀ ਹੈ।
ਅੱਛਾ ਜੀ। ਆਸੇ-ਪਾਸੇ ਕਿਤੇ ਹੋਰ ਪੰਪ ਤੇ ਗਏ ਸੀਗੇ?
chandigarh ਸਪੈਸ਼ਲ ਆਇਆ ਜੀ ਇੱਥੇ।
chandigarh ਉੱਥੇ ਬੁਰਾ ਹਾਲ ਹੈ।
ਹਾਂ।
chandigarh ਵੀਰ ਜੀ ਹੋਣੀ ਸਪੈਸ਼ਲ mohali ਆਏ ਨੇ ਇੱਥੇ ਤੇਲ ਪਾਉਣ ਵਾਸਤੇ ਤੇ chandigarh ਦੇ ਵਿੱਚ ਵੀ ਬੁਰਾ ਹਾਲ ਹੈ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਸਾਰੇ ਪਾਸੇ ਬੁਰਾ ਹਾਲ ਹੈ। ਕਿੰਨਾ ਟਾਈਮ ਹੋ ਗਿਆ ਬਾਈ ਜੀ ਖੜਿਆਂ ਨੂੰ?
ਸਾਨੂੰ ਅੱਧਾ ਘੰਟੇ ਤੋਂ ਜ਼ਿਆਦਾ ਹੋ ਗਿਆ।
ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ ਹੋ ਗਿਆ।
ਹਾਂ,
ਹਾਂਜੀ।
ਆਸੇ-ਪਾਸੇ ਕਿਤੇ ਹੋਰ ਪੰਪ ਤੇ ਗਏ ਸੀਗੇ?
ਨਹੀਂ, ਪਹਿਲੇ ਵੀ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ, ਫਿਰ ਕਿਹਾ ਇੱਥੇ ਹੀ ਪਵਾ ਲਓ, ਇੱਥੇ ਕਿਤੇ ਲਾਈਨ ਜ਼ਿਆਦਾ ਨਾ ਵੱਧ ਜਾਏ।
ਹਾਂ, ਕਿਤੇ ਸ਼ਹਿਰ ਦੇ ਵਿੱਚ ਰਹਿਣਾ ਹੈ ਕਿ ਦੂਰ ਕਿਤੇ ਦੁਰਾਡੇ ਜਾਣਾ ਹੈ?
zirakpur ਰਹਿੰਦੇ ਹਾਂ।
zirakpur, zirakpur ਤੋਂ ਇੱਥੋਂ ਆਏ ਹੋ?
ਹਾਂ,
ਹਾਂਜੀ, ਤੇਲ ਪਵਾ।
ਉੱਥੇ ਵੀ ਬੁਰਾ ਹਾਲ ਹੈ, ਮਿਲ ਹੀ ਨਹੀਂ ਰਿਹਾ ਹੈਗਾ।
ਉੱਥੇ ਮਿਲ ਹੀ ਨਹੀਂ ਰਿਹਾ। ਹੂੰ।
ਤੇ ਤੁਹਾਨੂੰ ਜਾਣਕਾਰੀ ਕਦੋਂ ਮਿਲੀ ਸੀਗੀ ਕਿ ਇਦਾਂ ਕਰਕੇ ਡਰਾਈਵਰ ਹੜਤਾਲ ਤੇ ਨੇ ਤੇ ਪੰਪਾਂ ਦੇ ਵਿੱਚ ਸਪਲਾਈ ਨਹੀਂ ਹੋ ਰਹੀ?
ਅਸੀਂ ਤਾਂ ਹਾਂ, ਫਿਰ ਉਸ ਤੋਂ ਬਾਅਦ ਨਿਕਲੇ ਆ ਵੀ ਇਹ ਬਿੱਲ ਜਿਹੜਾ ਪਾਸ ਹੋ ਗਿਆ, ਹੁਣ ਪਤਾ ਨਹੀਂ ਹੜਤਾਲ ਕਦ ਤੱਕ ਰਹਿਣੀ ਆ।
ਸਵੇਰੇ ਪਤਾ ਲੱਗਿਆ ਸੀਗਾ ਤੇ ਉਸ ਤੋਂ ਬਾਅਦ ਫਿਰ ਤੁਸੀਂ ਨਿਕਲੇ?
ਅੱਗੇ ਇਹ ਵੀ ਕਹੀ ਜਾਂਦੇ ਨੇ ਪੰਜ ਸੌ ਤੋਂ ਵੱਧ ਨਹੀਂ ਦੇਣਾ।
ਹਾਂ, ਇਹ ਤਾਂ ਉਹਨਾਂ ਦੀ ਗਿਣਤੀ ਦਾ ਹੀ ਪਾਉਂਦੇ ਪਏ ਆ।
ਹਾਂ ਹਾਂ।
ਤਾਂ ਲੋਕਾਂ ਦੇ ਵਿੱਚ ਹਾਲ ਹੈ, ਤੁਸੀਂ ਦੇਖ ਸਕਦੇ ਹੋ। ਤਾਂ ਇਹ ਲਾਈਨਾਂ ਅੱਧੇ ਅੱਧੇ ਘੰਟੇ ਦੀਆਂ ਇਹ ਇਹ ਖੜੇ ਨੇ, ਲੋਕ ਤੰਗ ਨੇ। ਲੇਡੀਜ਼ ਵੀ ਇਸ ਦੇ ਵਿੱਚ ਬੈਠੀਆਂ ਹੋਈਆਂ ਨੇ। ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ, ਉਹ ਕੀ ਸਮਝਦੇ ਨੇ, ਉਹ ਕੀ ਸੋਚਦੇ ਨੇ, ਕਿਉਂਕਿ ਸਾਰੇ ਫਸੇ ਹੋਏ ਨੇ ਕਿ ਤੇਲ ਪਵਾ ਲਿਆ ਜਾਵੇ। ਹੈਲੋ ਮੈਮ, ਕਿੰਨੇ ਤੇਲ ਪਵਾਉਣ ਵਾਸਤੇ ਖੜੇ ਹੋ ਕਿ ਜਾਮ ਦੇ ਵਿੱਚ ਫਸੇ ਹੋ?
ਤੇਲ ਤੇਲ ਪਾਉਣ ਲਈ ਖੜੇ ਹਾਂ।
ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ?
ਜਸਟ ਫਿਫਟੀਨ ਮਿੰਟਸ।
ਪੰਦਰਾਂ ਮਿੰਟਸ ਹੋ ਗਏ ਨੇ। ਆਸੇ-ਪਾਸੇ ਕਿਤੇ ਹੋਰ ਪੰਪ ਤੇ ਗਏ ਸੀ ਤੁਸੀਂ?
ਨਹੀਂ, ਹਾਲੇ ਤੱਕ ਨਹੀਂ।
ਇੱਥੇ ਆਏ ਹੋ।
ਹਾਂਜੀ ਹਾਂਜੀ।
ਠੀਕ ਹੈ। ਕਦੋਂ ਪਤਾ ਲੱਗਿਆ ਸੀ ਤੁਹਾਨੂੰ ਕਿ ਹੜਤਾਲ ਹੈ, ਸਪਲਾਈ ਔਖੀ ਹੋ ਰਹੀ ਹੈ?
ਟਵੰਟੀ ਮਿੰਟਸ ਪਹਿਲਾਂ ਹੀ।
ਅੱਛਾ, ਤੇ ਉਸ ਤੋਂ ਬਾਅਦ ਤੁਸੀਂ ਫੈਸਲਾ ਲਿਆ ਕਿ ਤੇਲ ਪਵਾ ਲਿਆ ਜਾਵੇ।
ਹਾਂਜੀ। ਬਿਲਕੁਲ।
ਤਾਂ ਜਿਵੇਂ ਜਿਵੇਂ
ਕਰਦੇ ਆ ਸਾਨੂੰ, ਅਸੀਂ ਡਰਾਈਵਰ ਹੈ, ਤੀਹ ਚਾਰ ਜਿੰਨੀ ਦਿਨ ਸਟ੍ਰਾਈਕ ਚੱਲੂਗੀ, ਚਾਰ ਦਿਨ, ਚਾਰ ਦਿਨ ਤੁਸੀਂ ਆਣਾ ਨਹੀਂ, ਤੁਹਾਡੇ ਪੈਸੇ ਕੱਟੂਗੇ।
ਹਾਂਜੀ, ਅੱਛਾ,
ਹਾਂਜੀ, ਅਸੀਂ ਆਏ ਸੀਗੇ ਕਿ ਭਾਈ ਤੁਸੀਂ ਪੈਟਰੋਲ ਜਾਣਾ ਲਾ ਦਿੰਦੇ ਹੈ, ਤੋ ਕਹਿ ਰਹੇ ਨਹੀਂ, ਚਾਰ ਦਿਨ ਤੁਹਾਡੇ ਪੈਸੇ ਕੱਟਣੇ ਆ, ਤੁਸੀਂ ਆਣਾ ਨਹੀਂ ਹੈ ਡਿਊਟੀ। ਤਾਂ ਅਸੀਂ ਵਾਪਸ ਜਾ ਰਹੇ ਹਾਂ ਚਾਰ ਦਿਨ ਲਈ। ਹਾਂਜੀ।
ਤਾਂ ਇਹ ਹਾਲ ਤੁਸੀਂ ਦੇਖ ਸਕਦੇ ਹੋ ਕਿ ਮੰਦਾ ਹੋਇਆ ਵਿਆ ਹੈ, ਲੋਕ ਤੰਗ ਪਰੇਸ਼ਾਨ ਨੇ, ਲੋਕ ਖੱਜਲ ਖਵਾਰ ਹੋ ਰਹੇ ਨੇ ਤੇ ਤੇਲ ਪਵਾਉਣਾ ਚਾਹੁੰਦੇ ਨੇ। ਹਾਂਜੀ ਸਰ,
ਤੇਲ ਤੇਲ ਤੇਲ
ਤੇਲ ਅੱਗੇ ਪੰਪ ਤੇ ਲਾਈਨ ਲੱਗੀ ਹੈ ਜੀ ਲੰਬੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੜਿਆਂ ਨੂੰ?
ਅਜੇ ਤੇ ਪੰਦਰਾਂ ਵੀਹ ਮਿੰਟ।
ਪਰ ਲੱਗਦਾ ਕਿ ਘੰਟਾ ਭਰ ਹੋਰ ਲੱਗ ਜਾਏਗਾ।
ਹਾਲੇ ਘੰਟਾ ਕੁ ਲੱਗ ਜਾਊਗਾ ਜੀ।
ਹਾਂ ਹਾਂ।
ਪਰ ਤੇਲ ਵੀ ਸਿਰਫ ਪੰਜ ਸੌ, ਸੱਤ ਸੌ, ਹਜ਼ਾਰ ਦਾ ਪਵਾ ਰਹੇ ਹੈਗੇ ਆ, ਪੂਰਾ ਨਹੀਂ ਪਾ ਰਹੇ।
ਨਹੀਂ, ਠੀਕ ਹੈ, ਇੰਨੇ ਨਾਲ ਗੁਜ਼ਾਰਾ ਚੱਲ ਜਾਏਗਾ।
ਹਾਂ ਹਾਂ
ਨਹੀਂ, ਇਹਨਾਂ ਤੇ ਮਿਲੇ ਤੇ ਇੰਨੇ ਤੇ ਮਿਲੇ ਤੇ ਹਲੇ ਤੇ ਇਹਦਾ ਵੀ ਕੋਈ ਪਤਾ ਨਹੀਂ ਕਿ।
ਕਿੱਥੋਂ ਆਏ ਹੋ ਤੁਸੀਂ? ਇੱਥੋਂ ਦੇ ਹੀ ਹੋ, mohali ਦੇ?
ਉਣੱਤਰ ਸੈਕਟਰ ਤੋਂ।
ਉਣੱਤਰ ਸੈਕਟਰ। ਕਦੋਂ ਤੁਹਾਨੂੰ ਪਤਾ ਲੱਗਿਆ ਸੀ ਕਿ ਡਰਾਈਵਰ ਹੜਤਾਲ ਤੇ ਨੇ?
ਇਹ ਅੱਜ ਸਵੇਰੇ ਹੀ ਪਤਾ ਲੱਗਾ ਕਿ ਭਾਈ ਹੜਤਾਲ ਦੇ ਉੱਤੇ ਨੇ।
ਹਾਂ, ਵੈਸੇ ਤਿੰਨ ਦਿਨਾਂ ਤੋਂ ਹੈ, ਜਾਣਕਾਰੀ ਲੋਕਾਂ ਨੂੰ ਲੇਟ ਮਿਲੀ ਹੈ।
ਹਾਂ ਹਾਂ ਹਾਂ, ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ। ਹੁਣ ਵੇਖੋ ਕਦੋਂ ਤੱਕ ਇਹ ਚੱਲਦੀ ਹੈ। ਬਿਲਕੁਲ ਜਾ ਕੇ ਅ, ਜੇ ਕੰਮਕਾਜ ਕਰਨਾ ਹੈ ਤਾਂ ਫਿਰ ਲਾਈਨ ਲੱਗਣੀ ਪਏਗੀ, ਇੱਕ ਵਾਰ ਤੇ ਲਾਈਨ ਲੱਗਣੀ ਪਏਗੀ ਜਾ ਕੇ।
ਹਾਂ ਹਾਂ
ਇਸ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ। ਤੁਸੀਂ ਕਿਹੜੇ ਚੈਨਲ ਵੱਲੋਂ ਆਓ?
PunjabiLinesTV ਜੀ।
Thank you, ਠੀਕ ਹੈ, ਠੀਕ ਹੈ।
ਹਾਂਜੀ। ਤਾਂ ਇਹ ਹਾਲ ਤੁਸੀਂ ਦੇਖਿਆ, ਐਂਬੂਲੈਂਸ ਵਾਲੇ ਭਾਜੀ ਵੀ ਖੜੇ ਨੇ, ਇਹਨਾਂ ਤੋਂ ਪੁੱਛਦੇ ਆ। ਭਾਜੀ, ਤੇਲ ਪਾਉਣਾ ਗੱਡੀ 'ਚ?
हाँ, तेल पौने आए हैं सर।
ਇਹ ਤਾਂ ਬਹੁਤ ਜ਼ਰੂਰੀ ਚੀਜ਼ ਹੈਗੀ ਆ।
सर, अब जरूरी तो है, अब देख लो ये एक घंटा खड़े हो गया है लाइन में, अब बताओ क्या कर सकते हैं।
ਹਾਂ ਹਾਂ, ਤੁਸੀਂ ਗੱਲ ਨਹੀਂ ਕੀਤੀ ਕਿ ਐਂਬੂਲੈਂਸ ਨੂੰ ਤਾਂ ਪਹਿਲਾ ਨੰਬਰ ਤੇ
सर, बोला है उसको, वो बोल रहा है लाइन में लग के रहो, लाइन में मिलेगा तेल। एम्बुलेंस वालों के साथ ये हाल हो रहा है और के साथ क्या होगा? देख लो कितनी गलत काम हो रहे हैं। एम्बुलेंस एक जान बचाने के खातिर चलती है, ठीक है, उसको भी तेल नहीं मिल रहा है, लाइन में लगना पड़ रहा है, और बंदा क्या, आम जनता क्या करेगी?
ਇਹਨੂੰ ਹੋ ਗਿਆ, ਕਿਵੇਂ ਪਹੁੰਚਿਆ ਜਾਊਗਾ?
कोई हाल में नहीं पहुंच सकता है बंदा, हर जगह रोड जाम है, सारा कुछ।
ਬਾਕੀ ਬਾਕੀ ਪੰਪਾਂ ਤੇ ਗਏ ਸੀਗੇ?
बाकी पंपों पे सारे पे कहीं है नहीं, कहीं कुछ नहीं, कहीं लाइन लगी है, ऐसा ही है सारा हर जगह।
ਇੱਕ ਇੱਕ ਐਂਬੂਲੈਂਸ ਨਹੀਂ, ਇੱਕ ਹੋਰ ਪਿੱਛੇ ਐਂਬੂਲੈਂਸ ਲੱਗੀ ਹੋਈ ਹੈ। ਤਾਂ ਐਂਬੂਲੈਂਸਾਂ ਵੀ ਲਾਈਨਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਤੁਸੀਂ ਖੁਦ ਅੰਦਾਜ਼ਾ ਲਗਾਓ ਕਿ ਪਲ ਪਲ ਇਹ ਹਾਲ ਖਰਾਬ ਹੁੰਦੇ ਜਾਣਗੇ ਜੇਕਰ ਸਰਕਾਰ ਸੰਜੀਦਗੀ ਦੇ ਨਾਲ ਛੇਤੀ ਇਸ ਤੇ ਫੈਸਲਾ, ਛੇਤੀ ਇਸ ਸੋਧ ਨੂੰ ਦੁਬਾਰਾ ਨਹੀਂ ਸਹੀ ਕਰਦੀ ਜਾਂ ਟਰਾਂਸਪੋਰਟਰਾਂ ਦੀ ਜਿਹੜੀ ਯੂਨੀਅਨ ਹੈ ਉਹਨਾਂ ਨਾਲ ਗੱਲਬਾਤ ਨਹੀਂ ਕਰਦੀ, ਤਾਂ ਇਹ ਹਾਲ ਜਿਹੜੇ ਆ ਹੋਰ ਖਰਾਬ ਹੁੰਦੇ ਜਾਣਗੇ। ਸਮੇਂ-ਸਮੇਂ ਦੇ ਨਾਲ ਇਹ ਪਲ ਪਲ ਸਥਿਤੀ ਵਿਗੜ ਰਹੀ ਹੈ। ਲੋਕ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਲੋਕ ਖੱਜਲ ਨੇ, ਲੋਕ ਟੈਨਸ਼ਨ ਦੇ ਵਿੱਚ ਨੇ, ਕਿਉਂਕਿ ਆਫਿਸ ਜਾਣਾ ਹੁੰਦਾ ਤਾਂ ਵਹੀਕਲ, ਕਿਤੇ ਸਮਾਨ ਲੈਣ ਜਾਣਾ ਹੁੰਦਾ ਤਾਂ ਵਹੀਕਲ, ਜੇ ਕਿਤੇ ਦੁੱਖ ਸੁੱਖ ਤੇ ਜਾਣਾ ਹੁੰਦਾ ਤਾਂ ਵਹੀਕਲ, ਤੇ ਵਹੀਕਲ ਚੱਲੂਗਾ ਤੇਲ ਡੀਜ਼ਲ ਤੇ। ਤੇਲ ਡੀਜ਼ਲ ਦੀ ਸਪਲਾਈ ਠੱਪ ਹੈ, ਤੇ ਠੱਪ ਕਿਉਂ ਹੈ? ਹੜਤਾਲ ਕਰਕੇ। ਐਂਬੂਲੈਂਸਾਂ ਵੀ ਲੱਗੀਆਂ ਹੋਈਆਂ ਨੇ। ਭਾਜੀ, ਤੁਹਾਨੂੰ ਤਾਂ ਬਹੁਤ ਲੋੜ ਹੁੰਦੀ ਹੈ ਤੇਲ ਦੀ, ਤੁਸੀਂ ਵੀ ਲਾਈਨ 'ਚ ਕਿੰਨਾ ਟਾਈਮ ਹੋ ਗਿਆ?
हो गया करीब सात साल जी।
ਹੈਂ?
हाँ जी।
ਆਸੇ ਪਾਸੇ ਹੋਰ ਦੇਖਿਆ ਸੀਗਾ ਤੁਸੀਂ ਕਿਤੇ ਹੋਰ ਪੰਪ ਤੇ ਪਾਉਣ ਵਾਸਤੇ?
देखा सीगा, आगे आया सुहाना से, उधर भी नहीं मिल रहा सीगा।
ਉਧਰ ਵੀ ਨਹੀਂ ਮਿਲ ਰਿਹਾ ਹੈਗਾ।
ना जी, कहीं नहीं मिल रहा, chandigarh में भी नहीं मिल रहा है।
ਤੇ ਹਾਲ ਤੁਸੀਂ ਦੇਖ ਸਕਦੇ ਹੋ ਕਿ ਬੁਰਾ ਹਾਲ ਹੈ, ਲੋਕ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਲੋਕ ਇਸੇ ਚੀਜ਼ ਦੀ ਆਸ ਦੁਆ ਲਾ ਰਹੇ ਨੇ ਕਿ ਜਲਦੀ ਪਹੁੰਚਿਆ ਜਾਵੇ।
ਕਿੰਨੇ ਟਾਈਮ ਤੋਂ ਖਤ- ਬੰਦ ਹੋ ਗਈ?
ਨਾ ਨਾ, ਬੰਦ ਤਾਂ ਨਹੀਂ ਹੋਈ, ਮੁ- ਖਤਮ ਹੀ ਹੋ ਗਿਆ ਅੰਦਰ।
ਖਤਮ ਹੋ ਗਿਆ?
ਖਤਮ ਹੋ ਗਿਆ ਹੋਰ ਹੋਰ ਮਿਲ ਗਈ।
ਮਿਲ ਗਈ ਜਾਣਕਾਰੀ? ਤਾਂ ਇਹ ਕਿਹਾ ਜਾ ਰਿਹਾ ਕਿ ਹੁਣ ਸ਼ਾਇਦ ਉੱਥੇ ਪੰਪਾਂ ਦੇ ਵਿੱਚ ਤੇਲ ਵੀ ਖਤਮ ਹੋਣ ਦੀ ਕਗਾਰ ਤੇ ਆ, ਲੋਕ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਕਿੱਡੀ ਵੱਡੀ ਵੱਡੀ ਲਾਈਨ ਇੱਥੇ ਲੱਗੀ ਹੋਈ ਹੈ। ਲੋਕ ਤੰਗ ਨੇ, ਲੋਕ ਪਰੇਸ਼ਾਨ ਨੇ ਤੇ ਇਸੇ ਆਸ ਦੇ ਵਿੱਚ ਆਏ ਸੀ। ਕਿਵੇਂ ਬਾਈ ਜੀ, ਖਤਮ ਹੋ ਗਿਆ ਤੇਲ?
ਡੀਜ਼ਲ ਖਤਮ ਹੈ ਜੀ, ਪੈਟਰੋਲ हाँ जी, डीजल खत्म है जी, पेट्रोल थोड़ा रह गया, अभी पाँच पाँच सौ का दे रहे हैं सभी कस्टमर को निपटा लें।
ਡੀਜ਼ਲ ਖਤਮ ਹੋ ਗਿਆ? ਭੁਗਤ ਜਾਣਗੇ ਕਿ ਨਹੀਂ ਭੁਗਤਣਗੇ, ਅੰਦਾਜ਼ਾ ਕੀ ਲੱਗਦਾ?
ਇਹ ਲਾਈਨ ਤੇ ਭੁਗਤ ਜਾਏਗੀ।
ਤਾਂ ਇਹ ਜਾਣਕਾਰੀ ਆ ਰਹੀ ਹੈ ਕਿ ਇਸ ਪੰਪ ਤੇ ਡੀਜ਼ਲ ਖਤਮ ਹੋ ਗਿਆ, ਪਰ ਪੈਟਰੋਲ ਪੰਜ ਪੰਜ ਸੌ ਦਾ ਪਾ ਰਹੇ ਹੈਗੇ ਨੇ। ਤੇ ਲੋਕ, ਤੁਹਾਨੂੰ ਕਦੋਂ ਪਤਾ ਲੱਗਿਆ ਸੀਗਾ ਜੀ ਇੱਥੇ ਤੁਸੀਂ ਤੇਲ ਪਾਉਣ ਆਏ ਹੋ ਗੱਡੀ ਦੇ ਵਿੱਚ?
ਹਾਂਜੀ ਹਾਂਜੀ।
ਕਦੋਂ ਪਤਾ ਲੱਗਿਆ ਸੀ ਤੁਹਾਨੂੰ ਕਿ ਹੜਤਾਲ ਚੱਲ ਰਹੀ ਹੈ, ਸਪਲਾਈ ਬੰਦ ਹੋ ਗਈ ਹੈ?
ਮੈਨੂੰ ਸਵੇਰੇ ਪਤਾ ਲੱਗਿਆ ਸੀ।
ਇਹ ਲੋਕਾਂ ਦੇ ਵਿੱਚ ਜਾਣਕਾਰੀ ਲੇਟ ਪਹੁੰਚੀ ਹੈ ਕਿਉਂਕਿ ਤਿੰਨ ਦਿਨਾਂ ਤੋਂ ਹੜਤਾਲ ਤੇ ਉਹ ਡਰਾਈਵਰ ਹੈਗੇ ਨੇ।
ਹਾਂਜੀ ਹਾਂ, ਥੋੜਾ ਜਿਹਾ ਦਿੱਕਤ ਹੈ। ਹਾਂਜੀ ਹਾਂਜੀ ਹਾਂਜੀ।
ਤਾਂ ਇਹ ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਵਿੱਚ ਜਾਣਕਾਰੀ ਲੇਟ ਪਹੁੰਚੀ ਹੈ, ਕਿਉਂਕਿ ਖਬਰ ਪਹੁੰਚਣੀ ਕਿਵੇਂ ਹੈ? ਸਾਡੇ ਜ਼ਰੀਏ, ਖਬਰਾਂ ਵਾਲਿਆਂ ਦੇ ਜ਼ਰੀਏ ਪਹੁੰਚਣੀ ਆ, ਪਰ ਇਹ ਖਬਰ ਲੋਕ ਨਹੀਂ ਦਿਖਾਉਂਦੇਗੇ। ਟਰੱਕ ਵਾਲਿਆਂ ਦੀਆਂ ਹੜਤਾਲਾਂ, ਟਰਾਂਸਪੋਰਟਰਾਂ ਦੀਆਂ ਹੜਤਾਲਾਂ, ਕਿਸੇ ਨੇ ਸੰਜੀਦਗੀ ਦੇ ਨਾਲ ਲਿਆ ਹੀ ਨਹੀਂ ਇਸ ਮਸਲੇ ਨੂੰ। ਤੇ ਉਹ ਮਸਲਾ ਹੁਣ ਇੰਨਾ ਕਿ ਸੰਜੀਦਗੀ ਨਾਲ ਵੱਡਾ ਹੋ ਗਿਆ ਕਿ ਉਹ ਹਰੇਕ ਬੰਦੇ ਨੂੰ ਪ੍ਰਭਾਵਿਤ ਕਰ ਰਿਹਾ। ਤਾਂ ਇਹ ਲਾਈਨ ਤੁਹਾਨੂੰ ਦਿਖਾਈ ਹੈ, ਇੱਕ ਕਿਲੋਮੀਟਰ ਲੰਬੀ ਇਹ ਲਾਈਨ ਹੈ, ਲੋਕ ਤੰਗ ਪਰੇਸ਼ਾਨ ਹੈ। ਜਿਹੜੇ ਪੈਟਰੋਲ ਪੰਪ ਨੂੰ ਅਸੀਂ ਕਵਰ ਕਰ ਰਹੇ ਸੀਗੇ, ਉਸ ਪੈਟਰੋਲ ਪੰਪ ਤੇ ਡੀਜ਼ਲ ਖਤਮ ਹੋ ਗਿਆ ਤੇ ਪੈਟਰੋਲ ਰਹਿ ਗਿਆ, ਤੇ ਉੱਥੇ ਪੈਟਰੋਲ ਵੀ ਹੁਣ ਪੰਜ ਪੰਜ ਸੌ ਦਾ ਕਰਕੇ ਪੂਰਾ ਕਰ ਰਹੇ ਨੇ ਕਿ ਕਿਸੇ ਦਾ ਡੰਗ ਸਰਦਾ ਰਵੇ। ਤੇ ਹਾਲ ਤੁਹਾਨੂੰ ਅਸੀਂ ਦਿਖਾਇਆ। ਬਾਕੀ ਹੋਰ ਤਾਜ਼ੀਆਂ ਤੇ ਵੱਡੀਆਂ ਖਬਰਾਂ ਲਈ PunjabiLinesTV ਨਾਲ ਜੁੜੇ ਰਹੋ। ਕੈਮਰਾਮੈਨ ਰਾਜਵਿੰਦਰ ਦੇ ਨਾਲ ਮੈਂ ਅਮਿਤ ਕੁਮਾਰ, ਧੰਨਵਾਦ।